2 ਸਾਲ ਤੱਕ ਡੇਟਿੰਗ ਕਰਨ ਤੋਂ ਬਾਅਦ ਆਖਿਰਕਾਰ ਅੱਜ ਉਸ ਦਾ ਵਿਆਹ ਹੋ ਗਿਆ। ਆਸਥਾ ਬਹੁਤ ਖੁਸ਼ ਸੀ। ਅੱਜ ਉਸ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸੀ। ਵਿਆਹ ਦੀਆਂ ਸਾਰੀਆਂ ਰਸਮਾਂ ਖਤਮ ਹੋ ਗਈਆਂ ਤੇ ਅੰਤ ਵਿੱਚ ਇੱਕ ਵੈਡਿੰਗ ਪਾਰਟੀ ਆਰਗੇਨਾਈਜ਼ ਕੀਤੀ ਗਈ। ਵਿਆਹ ਵਿੱਚ ਉਸ ਨੂੰ ਬਹੁਤ ਸਾਰੇ ਕੀਮਤੀ ਤੋਹਫੇ ਮਿਲੇ, ਪਰ ਉਸ ਦੀ ਮਾਂ ਨੇ ਕੁਝ ਅਲੱਗ ਹੀ ਤੋਹਫਾ ਆਸਥਾ ਨੂੰ ਦਿੱਤਾ। ਮਾਂ ਨੇ ਆਸਥਾ ਨੂੰ ਇੱਕ ਨਵੀਂ ਬੈਂਕ ਪਾਸਬੁੱਕ ਦਿੱਤੀ ਅਤੇ ਕਿਹਾ, ਬੇਟਾ, ਮੈਂ ਬਚਤ ਖਾਤਾ ਤੁਹਾਡੇ ਨਾਮ 'ਤੇ ਖੋਲ੍ਹਿਆ ਹੈ ਤੇ ਇਸ ਵਿੱਚ 1 ਲੱਖ ਰੁਪਏ ਜਮ੍ਹਾਂ ਕਰਵਾਏ ਹਨ। ਮਾਂ ਨੇ ਅੱਗੇ ਕਿਹਾ, ਮੇਰੀ ਪਿਆਰੀ ਬੱਚੀ, ਇਹ ਪਾਸਬੁੱਕ ਲੈ ਲੈ ਤੇ ਆਪਣੇ ਵਿਆਹ ਦੇ ਉਹਨਾਂ ਕੀਮਤੀ ਤੋਹਫਿਆਂ ਵਾਂਗੂ ਇਸ ਨੂੰ ਵੀ ਸੰਭਾਲ ਕੇ ਰੱਖਣਾ ਜੋ ਤੈਨੂੰ ਜ਼ਿੰਦਗੀ ਭਰ ਯਾਦ ਰਹਿਣ। ਜਦੋਂ ਜਦੋਂ ਤੇਰੀ ਜ਼ਿੰਦਗੀ ਵਿੱਚ ਕੋਈ ਯਾਦਗਾਰ ਪਲ ਹੋਵੇ, ਖੁਸ਼ੀ ਵਾਲਾ ਪਲ ਹੋਵੇ, ਤਾਂ ਤੂੰ ਇਸ ਖਾਤੇ ਵਿੱਚ ਕੁਝ ਪੈਸੇ ਜਮ੍ਹਾਂ ਕਰਵਾਈਂ ਤੇ ਨਾਲ ਹੀ ਉਸ ਜਮ੍ਹਾਂ ਕਰਾਉਣ ਵਾਲੇ ਪੈਸਿਆਂ ਦਾ ਰਿਕਾਰਡ ਜ਼ਰੂਰ ਮੈਂਸ਼ਨ ਕਰੀਂ। ਜਿੰਨੀ ਵੱਡੀ ਖੁਸ਼ੀ ਹੋਵੇਗੀ, ਓਨੇ ਜ਼ਿਆਦਾ ਪੈਸੇ ਇਸ ਖਾਤੇ ਵਿੱਚ ਜਮ੍ਹਾਂ ਕਰਾ ਸਕਦੀ ਹੈ। ਪਹਿਲੀ ਰਾਸ਼ੀ ਮੈਂ ਇਸ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੀ ਹੈ, ਕਿਉਂਕਿ ਅੱਜ ਮੇਰੇ ਲਈ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ। ਮੇਰੀ ਬੇਟੀ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਈ ਹੈ ਤੇ ਅੱਗੇ ਤੂੰ ਆਪਣੇ ਪਤੀ ਨਾਲ ਇਸ ਖਾਤੇ ਵਿੱਚ ਵਾਧਾ ਕਰਦੀ ਰਹੀਂ ਤੇ ਤੂੰ ਵੇਖੇਂਗੀ, ਕਈ ਸਾਲਾਂ ਬਾਅਦ ਤੈਨੂੰ ਪਤਾ ਚੱਲੇਗਾ ਕਿ ਤੁਸੀਂ ਆਪਣੇ ਜੀਵਨ ਵਿੱਚ ਇੱਕ ਦੂਜੇ ਨਾਲ ਕਿੰਨੇ ਖੁਸ਼ੀ ਦੇ ਪਲ ਇਕੱਠੇ ਬਿਤਾਏ ਹਨ। ਆਸਥਾ ਨੇ ਇਹ ਗੱਲ ਆਪਣੇ ਪਤੀ ਨੂੰ ਦੱਸੀ। ਦੋਵਾਂ ਨੂੰ ਇਹ ਸਲਾਹ ਬੜੀ ਪਸੰਦ ਆਈ ਤੇ ਹੁਣ ਦੋਵੇਂ ਹੀ ਉਸ ਵਕਤ ਦਾ ਇੰਤਜ਼ਾਰ ਕਰਨ ਲੱਗੇ ਜਦੋਂ ਉਹ ਇਸ ਖਾਤੇ ਵਿੱਚ ਕੁਝ ਪੈਸੇ ਜਮ੍ਹਾਂ ਕਰਾ ਸਕਣ। ਮਹੀਨਿਆਂ ਬਾਅਦ ਉਹਨਾਂ ਦੀ ਪਾਸਬੁੱਕ ਕੁਝ ਇਸ ਤਰ੍ਹਾਂ ਵੇਖਣ ਲੱਗੀ। 10,000 ਵਿਆਹ ਤੋਂ ਬਾਅਦ ਪਤੀ ਦਾ ਪਹਿਲੇ ਬਰਥਡੇ ਮਨਾਇਆ। 20,000 ਪਤਨੀ ਨੂੰ ਨੌਕਰੀ ਮਿਲੀ। 10,000 ਵਕੇਸ਼ਨ ਹਿੱਲ ਸਟੇਸ਼ਨ 'ਤੇ। 50,000 ਜਦ ਪਤਨੀ ਪ੍ਰੈਗਨੈਂਟ ਹੋਈ। 40,000 ਪਤੀ ਨੂੰ ਪ੍ਰਮੋਸ਼ਨ ਮਿਲਿਆ ਤੇ ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਹੀ ਰਿਹਾ। ਪਰ ਜਿਵੇਂ ਜਿਵੇਂ ਸਮਾਂ ਬੀਤਣ ਲੱਗਾ, ਸਾਲ ਵਧਣ ਲੱਗੇ, ਦੋਵਾਂ ਦੇ ਝਗੜੇ ਹੋਣ ਲੱਗੇ। ਛੋਟੀ ਛੋਟੀ ਗੱਲ 'ਤੇ ਹੀ ਅਕਸਰ ਉਹ ਇੱਕ ਦੂਜੇ ਨਾਲ ਬਹਿਸ ਕਰਨ ਲੱਗ ਪੈਂਦੇ ਤੇ ਕਦੀ-ਕਦੀ ਬਿਨਾਂ ਕਿਸੇ ਗੱਲ ਤੋਂ ਝਗੜਾ ਹੋ ਜਾਂਦਾ ਤੇ ਹੌਲੀ-ਹੌਲੀ ਉਹਨਾਂ ਦੋਵਾਂ ਵਿੱਚ ਗੱਲਬਾਤ ਵੀ ਬੰਦ ਹੋ ਗਈ। ਹੁਣ ਉਹ ਦੋਵੇਂ ਆਪਣੇ ਵਿਆਹ ਦੇ ਫੈਸਲੇ 'ਤੇ ਪਛਤਾਉਣ ਲੱਗੇ। ਦੋਵਾਂ ਨੂੰ ਇਸ ਤਰ੍ਹਾਂ ਲੱਗਣ ਲੱਗਾ ਕਿ ਉਹਨਾਂ ਨੇ ਦੁਨੀਆ ਦੇ ਸਭ ਤੋਂ ਘਟੀਆ ਇਨਸਾਨ ਨਾਲ ਵਿਆਹ ਕਰਾਇਆ ਹੈ। ਸ਼ਾਇਦ ਉਹਨਾਂ ਵਿੱਚ ਉਹ ਪਿਆਰ ਕਿਤੇ ਗੁੰਮ ਹੀ ਹੋ ਗਿਆ ਸੀ ਜੋ ਪਹਿਲੇ ਹੁੰਦਾ ਸੀ। ਇੱਕ ਦਿਨ ਆਸਥਾ ਨੇ ਆਪਣੀ ਮਾਂ ਨਾਲ ਗੱਲ ਕੀਤੀ। ਮਾਂ ਨੂੰ ਕਹਿਣ ਲੱਗੀ, ਹੁਣ ਅਸੀਂ ਇਕੱਠੇ ਨਹੀਂ ਰਹਿ ਸਕਦੇ। ਅਸੀਂ ਦੋਵਾਂ ਨੇ ਫੈਸਲਾ ਕਰ ਲਿਆ ਹੈ, ਅਸੀਂ ਤਲਾਕ ਲੈ ਕੇ ਅਲੱਗ ਹੋ ਜਾਵਾਂਗੇ। ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਇਹੋ ਜਿਹੇ ਇਨਸਾਨ ਨਾਲ ਵਿਆਹ ਕਰਨ ਦਾ ਫੈਸਲਾ ਕਿਵੇਂ ਕਰ ਲਿਆ।
ਉਹਦੀ ਮਾਂ ਨੇ ਕਿਹਾ, ਬਿਲਕੁਲ, ਇਸ ਵਿੱਚ ਕੋਈ ਵੱਡੀ ਗੱਲ ਨਹੀਂ। ਤੈਨੂੰ ਜੋ ਠੀਕ ਲੱਗਦਾ ਹੈ, ਜੋ ਤੇਰਾ ਦਿਲ ਕਰਦਾ ਹੈ, ਤੂੰ ਉਹ ਕਰ। ਜੇਕਰ ਤੁਸੀਂ ਦੋਵੇਂ ਇਕੱਠੇ ਨਹੀਂ ਰਹਿਣਾ ਚਾਹੁੰਦੇ ਤਾਂ ਤੁਹਾਡੇ ਅਲੱਗ ਰਹਿਣ ਵਿੱਚ ਹੀ ਭਲਾਈ ਹੈ। ਪਰ ਉਸ ਤੋਂ ਪਹਿਲਾਂ ਇੱਕ ਕੰਮ ਕਰ। ਤੈਨੂੰ ਚੇਤਾ ਹੈ ਉਹ ਪਾਸਬੁੱਕ ਜੋ ਵਿਆਹ ਵਾਲੇ ਦਿਨ ਮੈਂ ਤੈਨੂੰ ਦਿੱਤੀ ਸੀ? ਸਭ ਤੋਂ ਪਹਿਲਾਂ ਉਸ ਖਾਤੇ ਵਿੱਚੋਂ ਸਾਰੇ ਪੈਸੇ ਕੱਢ ਲਾ ਤੇ ਉਹਨਾਂ ਨੂੰ ਖਰਚ ਕਰ, ਕਿਉਂਕਿ ਤੁਹਾਡੇ ਇਸ ਕਮਜ਼ੋਰ ਰਿਸ਼ਤੇ ਦਾ ਕੋਈ ਰਿਕਾਰਡ ਨਹੀਂ ਰਹਿਣਾ ਚਾਹੀਦਾ। ਆਸਥਾ ਆਪਣੀ ਮਾਂ ਦੀ ਇਸ ਗੱਲ ਨਾਲ ਸਹਿਮਤ ਹੋਈ ਤੇ ਇਸ ਲਈ ਉਹ ਮਾਂ ਦਾ ਫੋਨ ਰੱਖ ਕੇ ਸਿੱਧੀ ਬੈਂਕ ਚਲੀ ਗਈ ਤੇ ਬੈਂਕ ਦੀ ਲਾਈਨ ਵਿੱਚ ਲੱਗ ਗਈ ਤਾਂ ਕਿ ਅਕਾਊਂਟ ਬੰਦ ਕਰਵਾ ਸਕੇ। ਜਦ ਉਹ ਲਾਈਨ ਵਿੱਚ ਖੜ੍ਹੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਉਸਨੇ ਪਾਸਬੁੱਕ ਖੋਲ੍ਹ ਕੇ ਵੇਖੀ ਤੇ ਉਸ ਵਿੱਚ ਲਿਖੇ ਰਿਕਾਰਡ ਨੂੰ ਪੜ੍ਹਨ ਲੱਗੀ ਤੇ ਪੜ੍ਹਦੀ ਹੀ ਚਲੀ ਗਈ। ਉਹ ਸਾਰੀਆਂ ਖੁਸ਼ੀਆਂ ਤੇ ਖੁਸ਼ੀਆਂ ਦੇ ਪਲ ਜੋ ਉਸਨੇ ਆਪਣੇ ਪਤੀ ਨਾਲ ਬਿਤਾਏ ਸਨ, ਉਹ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਗਏ ਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਛੇਤੀ ਨਾਲ ਉੱਥੋਂ ਨਿਕਲੀ ਤੇ ਆਪਣੇ ਘਰ ਚਲੀ ਗਈ। ਘਰ ਪਹੁੰਚਦਿਆਂ ਹੀ ਉਸਨੇ ਉਹ ਪਾਸਬੁੱਕ ਆਪਣੇ ਪਤੀ ਦੇ ਹੱਥਾਂ 'ਤੇ ਰੱਖੀ ਤੇ ਕਹਿਣ ਲੱਗੀ, ਤਲਾਕ ਲੈਣ ਤੋਂ ਪਹਿਲਾਂ ਇਸ ਖਾਤੇ ਵਿੱਚ ਸਾਰੇ ਪੈਸੇ ਕਢਾ ਕੇ ਖਰਚ ਲਓ ਤਾਂ ਜੋ ਖਾਤਾ ਬੰਦ ਕਰ ਦਿੱਤਾ ਜਾਵੇ। ਅਗਲੇ ਦਿਨ ਪਤੀ ਬੈਂਕ ਗਿਆ ਤੇ ਖਾਤਾ ਬੰਦ ਕਰਾਉਣ ਲਈ ਲਾਈਨ ਵਿੱਚ ਲੱਗ ਗਿਆ। ਲਾਈਨ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗਾ ਤੇ ਇੰਤਜ਼ਾਰ ਕਰਦਿਆਂ ਉਸਨੇ ਆਪਣੀ ਪਾਸਬੁੱਕ ਖੋਲ੍ਹੀ ਤੇ ਪਾਸਬੁੱਕ ਲਿਖੇ ਅੰਦਰ ਰਿਕਾਰਡ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਪੜ੍ਹਦਾ ਹੀ ਗਿਆ। ਉਸ ਨੂੰ ਉਹ ਸਾਰੀਆਂ ਖੁਸ਼ੀਆਂ ਤੇ ਖੁਸ਼ੀਆਂ ਦੇ ਪਲ, ਉਹ ਯਾਦਾਂ, ਉਹ ਸਭ ਕੁਝ ਯਾਦ ਆਇਆ ਜੋ ਉਸਨੇ ਆਪਣੇ ਪਤਨੀ ਨਾਲ ਬਿਤਾਇਆ ਸੀ। ਸਾਰਾ ਕੁਝ ਉਸਦੇ ਅੱਖਾਂ ਸਾਹਮਣੇ ਇੱਕ ਫਿਲਮ ਵਾਂਗੂ ਘੁੰਮਣ ਲੱਗਾ ਤੇ ਥੋੜ੍ਹੇ ਚਿਰ ਬਾਅਦ ਉਹ ਵੀ ਬੈਂਕ ਵਿੱਚੋਂ ਨਿਕਲਿਆ ਤੇ ਸਿੱਧਾ ਘਰ ਪਹੁੰਚ ਗਿਆ ਤੇ ਘਰ ਪਹੁੰਚ ਕੇ ਉਸਨੇ ਉਹ ਪਾਸਬੁੱਕ ਆਪਣੀ ਘਰਵਾਲੀ ਆਸਥਾ ਦੇ ਹੱਥ 'ਤੇ ਰੱਖ ਦਿੱਤੀ। ਆਸਥਾ ਨੇ ਉਸ ਪਾਸਬੁੱਕ ਨੂੰ ਖੋਲ੍ਹਿਆ ਤੇ ਵੇਖਿਆ, ਉਸ ਵਿੱਚ ਇੱਕ ਨਵੀਂ ਐਂਟਰੀ ਸੀ 5 ਲੱਖ ਦੀ। ਉਸ ਦਾ ਕਾਰਨ ਇਹ ਲਿਖਿਆ ਸੀ ਕਿ ਅੱਜ ਦੇ ਦਿਨ ਮੈਨੂੰ ਇਹ ਅਹਿਸਾਸ ਹੋਇਆ ਕਿ ਮੈਂ ਆਪਣੀ ਪਤਨੀ ਨੂੰ ਕਿੰਨਾ ਪਿਆਰ ਕਰਦਾ ਹਾਂ। ਉਸ ਤੋਂ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਹੈ, ਕਿਉਂਕਿ ਉਹ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਈ ਸੀ। ਤੇ ਜਦ ਆਸਥਾ ਨੇ ਉਹ ਪਾਸਬੁੱਕ ਖੋਲ੍ਹ ਕੇ ਪੜ੍ਹੀ ਤਾਂ ਰੋਣ ਲੱਗ ਪਈ। ਫਿਰ ਦੋਵੇਂ ਹੀ ਇੱਕ ਦੂਜੇ ਦੇ ਗਲ ਲੱਗ ਕੇ ਬਹੁਤ ਦੇਰ ਤੱਕ ਰੋਂਦੇ ਰਹੇ ਤੇ ਫਿਰ ਉਹਨਾਂ ਨੇ ਉਹ ਪਾਸਬੁੱਕ ਸੰਭਾਲ ਕੇ ਤਿਜੋਰੀ ਵਿੱਚ ਰੱਖ ਲਈ। ਸੋ ਦੋਸਤੋ, ਜ਼ਿੰਦਗੀ ਵਿੱਚ ਡਿੱਗਣਾ ਕੋਈ ਵੱਡੀ ਗੱਲ ਨਹੀਂ ਹੈ। ਜਦ ਤੁਸੀਂ ਕਿਸੇ ਵੀ ਕਾਰਨ ਡਿੱਗਦੇ ਹੋ ਤਾਂ ਤੁਹਾਨੂੰ ਹਮੇਸ਼ਾ ਕਿੱਥੇ ਡਿੱਗੇ ਹੋ ਉਸ ਤੋਂ ਜ਼ਿਆਦਾ ਡਿੱਗਣ ਤੋਂ ਪਹਿਲਾਂ ਤੁਸੀਂ ਕਿੱਥੇ ਸੀ ਇਹ ਯਾਦ ਰੱਖਣਾ ਚਾਹੀਦਾ ਹੈ, ਇਹ ਸੋਚਣਾ ਚਾਹੀਦਾ ਹੈ ਤੇ ਆਪਣੀਆਂ ਗਲਤੀਆਂ ਦਾ ਸੁਧਾਰ ਕਰਕੇ ਅੱਗੇ ਵਧਣ ਦਾ ਨਾਮ ਹੀ ਜ਼ਿੰਦਗੀ ਹੈ। ਧੰਨਵਾਦ ਜੀ।